ਆ ਗਿਆ ਨਰਮਾ, ਬਸ ਨਰਮਾ ਪੱਟ ਕੇ ਹੁਣ ਸਰੋਂ ਹੀ ਬੀਜਣੀ ਹੈਗੀ।
ਕੀ ਗੱਲ ਜੱਟਾ, ਬੜਾ ਖੁਸ਼ ਹੋਈ ਹੈ ਨਾ? ਲੋਕੀ ਤਾਂ ਕਹਿੰਦੇ ਵੀ ਅੱਜ ਅਸੀਂ ਝੋਨਾ ਬਣਾਉਣਾ, ਮੰਡੀ ਸਿੱਟਾਂਗੇ ਤਾਂ ਖੁਸ਼ ਹੁੰਦੇ ਆ, ਤੂੰ ਸਰੋਂ ਬੀਜਣ ਦੀ ਖੁਸ਼ ਹੋਈ ਜਾਂਦਾ।
ਯਾਰ ਐਰੀ ਗੈਰੀ ਸਰੋਂ ਨਹੀਂ ਬੀਜਣੀ ਗੀ, Star 10-15 ਸਰੋਂ ਬੀਜਣੀ ਆਪਾਂ।
ਅੱਛਾ, ਕਿਹੜੀ ਬੀਜਣੀ ਆ? Star 10-15।
ਹਾਂਜੀ।
ਇਹੋ ਜਿਹਾ ਕੀ ਆ ਵੀ ਇਸ ਸਰੋਂ ਦੇ ਵਿੱਚ?
ਤੂੰ ਪੁੱਛਦਾਗਾ, ਤੇਰੇ ਚੈਨਲ ਤੇ ਤਾਂ ਯਾਰ ਵੀਡੀਓ ਪਈ ਹੈਗੀ।
ਹਾਂ ਹਾਂ, ਮੈਨੂੰ ਪਤਾ, ਮੈਂ ਪਾਈ ਸੀ।
ਹਾਂਜੀ।
ਫਿਰ ਕਿੰਨਾ ਕੁ ਝਾੜ ਦੇ ਗਈ ਸਰੋਂ?
ਝਾੜ ਬਈ ਓਨੀ ਤਾਂ ਮੇਰੇ ਕਣਕ ਨਹੀਂ ਹੋਈਗੀ ਜਿੰਨੀ ਇਹ Star 10-15 ਸਰੋਂ ਹੋ ਗਈ। ਬਈ ਵੱਧ ਤੋਂ ਵੱਧ ਝਾੜ ਇਹਦਾ ਕਿੰਨਾ ਕੁ ਹੋ ਸਕਦਾ ਹੈਗਾ?
ਜਾਂ ਜਿਹੜੀ Star 10-15 ਸਰੋਂ ਆ ਨਾ, ਇਹ ਸਟਾਰ ਐਗਰੀ ਸੀਡ ਦੀ ਆਉਂਦੀ ਆ।
ਠੀਕ ਆ।
ਇਹਦਾ ਝਾੜ 8 ਕੁਇੰਟਲ ਤੋਂ ਲੈ ਕੇ 14 ਕੁਇੰਟਲ ਤੱਕ ਦਿੱਤਾ ਹੋਇਆ ਇਹਨੇ ਪਿਛਲੀ ਵਾਰ।
ਅੱਛਾ।
ਹਾਂ, ਇੰਨਾ ਕੁ ਝਾੜ ਆ ਇਹਦਾ।
ਠੀਕ ਹੈ ਜੀ, ਠੀਕ ਹੈ।
ਜਿਹੜੀਆਂ ਆਪਣੀਆਂ ਮਾੜੀਆਂ ਜ਼ਮੀਨਾਂ, ਉਹਨਾਂ ਲਈ ਇਹ ਵਰਦਾਨ ਆ, ਕਿਉਂਕਿ ਉੱਥੇ ਕਣਕ ਨਹੀਂ ਹੁੰਦੀ ਬਹੁਤਾ।
ਹਾਂ ਹਾਂ, ਹੁਣ ਜਿਵੇਂ ਮੇਰਾ ਵਾਹਣ ਆਇਆ ਮਾੜਾ, ਤੇ ਇਹਦੇ ਵਿੱਚ ਤਾਂ ਨਾ ਸਰੋਂ ਨੇ ਰਜਾ ਤੇ ਐਵੇਂ ਆਖ ਗਏ ਆਪਾਂ, ਇੰਨੀ ਤਾਂ ਕਣਕ ਨਹੀਂ ਹੋਈ ਜਿੰਨੀ ਇਹ ਸਰੋਂ ਹੋ ਗਈ Star 10-15।
ਹਾਂ ਹਾਂ, ਬਸ ਜਿੰਨੀਆਂ ਮਾੜੀ ਜ਼ਮੀਨਾਂ ਦੇ ਵਿੱਚ ਕਣਕ ਹੁੰਦੀ ਆ, ਉਨੀ ਹੀ ਸਰੋਂ ਹੋ ਜਾਂਦੀ ਆ। ਰਹਿੰਦਾ ਖੂੰਦਾ ਭਕਾਈ ਬਹੁਤ ਘੱਟ ਆ।
ਪਕਾਈ ਇਸ ਤਾਂ ਖੇਤ ਹੀ ਨਹੀਂ ਆ ਕੇ ਖੜੇ, ਕੋਈ ਬਿਮਾਰੀ ਨਹੀਂ ਪਈ ਇਹਨੂੰ।
ਆਈ ਆ। ਇਹਦੇ ਵਿੱਚ ਕਰਨਾ ਵੀ ਕੀ ਹੁੰਦਾ?
ਆਈ ਆ। ਅਸੀਂ ਹੁਣ ਤੈਨੂੰ ਪਤਾ ਹੀ ਆ ਬਈ ਯਾਰ, ਤੇ ਕੋਈ ਅਸੀਂ ਸਪਰੇਅ ਅਸੀਂ ਨਹੀਂ ਕਰੀ ਇਹਦੇ, ਕੋਈ ਬਿਮਾਰੀ ਇਹਨੂੰ ਢੋਲਕੀ ਚੱਕ ਕੇ ਨਹੀਂ ਵੇਖੀ ਅਸੀਂ, ਬਿਮਾਰੀ ਇਹਨੂੰ ਪਈ ਨਹੀਂ ਗੀ, ਤੇ ਇੱਕੋ ਪਾਣੀ ਲਾਇਆ ਗਿਆ ਇਹਨੂੰ, ਇੱਕ ਬਾਣੀ ਤਿਆਰ ਹੋ ਗਈ ਸਰ ਇਹ, ਕੋਈ ਸਪਰੇਅ ਨਹੀਂ ਕਰੀ ਗਈ।
ਠੀਕ ਹੈ, ਠੀਕ ਹੈ। ਇੱਕੋ ਪਾਣੀ ਆਈ ਆ। ਇਹਦੀਆਂ ਵਿਸ਼ੇਸ਼ਤਾ ਜਿਹੜੀਆਂ ਤੈਨੂੰ ਪਤਾ ਹੋਣੀਆਂ ਚਾਹੀਦੀਆਂ।
ਹਾਂ।
ਪਹਿਲੀ ਗੱਲ, 1 ਕਿੱਲੇ ਦਾ ਸਰੋਂ ਦਾ ਸਿਰਫ 1 ਕਿਲੋ ਵੀ ਪੈਂਦਾ, ਠੀਕ ਆ।
ਹੂੰ ਹੂੰ ਹੂੰ
ਤੇ ਇਹਦੀ ਜਿਹੜੀ ਬਿਜਾਈ ਆ, 15 ਸਤੰਬਰ ਤੋਂ ਲੈ ਕੇ ਆਪਾਂ 15 ਨਵੰਬਰ ਤੱਕ ਕਰ ਸਕਦੇ ਆ। ਇਹ ਗੱਲਾਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੋਣੀਆਂ ਚਾਹੀਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਰਹਿੰਦਾ ਖੁੰਦਾ ਜਿਹੜੀ ਆਪਣੀ ਸਰੋਂ ਪੀਲੀ ਜੀ ਪੈ ਜਾਂਦੀ, ਪੀਲਾ ਵਾਇਰਸ ਆ ਜਾਂਦਾ, ਉਹ ਇਸ Star 10-15 'ਚ ਬਹੁਤ ਜ਼ਿਆਦਾ ਘੱਟ ਆਉਂਦਾ।
ਹੂੰ ਹੂੰ ਨਹੀਂ, ਆਪਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਈ ਇਹ 'ਚ। ਹਾਂ, ਜਮਾ ਜਮਾ ਕਾਲੀ ਡੰਜ ਸੀਗੀ ਜੀ, ਤੇ ਸਾਨੂੰ ਤਾਂ ਰਜਾ ਦੇਣੇ ਤਾਂ ਇਹਦਾ ਵੇਖ ਲੈ, ਨਿੱਕੀ ਜਿਹੀ ਫਟਾਰਾ ਚੱਕ ਲੈਂਦੀ ਹੈ ਸਰੋਂ, ਫਟਾਰਾ ਤਾਂ ਬਾਹਲਾ ਹੀ ਕਰਦੀ ਹੈ ਤੇ ਉਲਟ ਜਾਂਦੀ ਹੈ।
ਖੜੀ ਸੀ ਪੂਰੀ ਕਾਲੀ ਡੰਜ, ਫਟਾਰਾ ਬਹੁਤ ਕਰਦੀ ਹੈ।
ਮੇਰੇ ਜਿਹੜਾ ਜਿਹੜਾ ਕੱਦ ਸੀ ਇਹਦਾ, ਫਲਟ ਨਾਲ ਪੂੰਝੇ ਲੱਗ ਜਾਂਦੇ ਧਰਤੀ ਨਾਲ, ਇੰਨਾ ਫਲ ਆ ਗਿਆ, ਫਲੀਆਂ ਫਲੀ 'ਚ ਦਾਣੇ ਬਾਕੀ ਸਿਰੇ ਤੁਸੀਂ ਤਾਂ ਵੇਖੀ ਪਏ ਆਗੇ।
ਅੱਛਾ, ਫਲ ਨਾਲ ਉਲਟ ਜਾਂਦੀ ਆ ਉਹਦਾ ਆਪਾਂ। ਅੱਛਾ, ਇੰਨੀਆਂ ਫਲੀਆਂ ਹੁੰਦੀਆਂ। ਹਾਂ, ਮੈਂ ਗਿਣੀ ਸੀ ਪਿਛਲੀ ਵਾਰ, ਆਪਾਂ ਵੀਡੀਓ ਵੀ ਪਾਈ ਸੀ।
ਹਾਂਜੀ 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 ਹਾਂਜੀ
ਇੱਕ ਫਲੀ ਦੇ ਵਿੱਚ 18 ਦਾਣੇ ਤੋਂ ਲੈ ਕੇ 21 22 ਦਾਣੇ ਸੀਗੇ।
ਹਾਂਜੀ ਹਾਂਜੀ। ਉਹ ਕੁਆਲਿਟੀ ਬਹੁਤ ਜ਼ਿਆਦਾ, ਰੇਟ ਬਹੁਤ ਵਧੀਆ ਲੱਗਿਆ ਸੀਗਾ ਜੀ।
ਰਹਿੰਦਾ ਖੁੰਦਾ ਕੁਆਲਿਟੀ ਬਹੁਤ ਵਧੀਆ ਸੀ। ਰੇਟ ਕਿਵੇਂ ਲੱਗਿਆ ਸੀਗਾ? ਰੇਟ ਕਿਉਂਕਿ ਕੁਆਲਿਟੀ ਸਿਰ ਤੇ ਲੱਗਦਾ।
ਹਾਂ ਹਾਂ ਹਾਂ
ਦਾਣੇ ਦੇ ਮੋਟੇ ਭਾਰੇ, ਬਹੁਤ ਜ਼ਿਆਦਾ ਵਧੀਆ ਚਮਕਦਾਰ ਹੁੰਦੇ ਹੈਗੇ।
ਹਾਂ, ਚੌਂਕਦਾਰ ਸੀ ਪੂਰੇ ਦਾਣੇ ਜਮਾ।
ਤੇ ਰਹਿੰਦਾ ਖੁੰਦਾ ਸਭ ਤੋਂ ਮੇਨ ਗੱਲ, 40% ਤੋਂ ਲੈ ਕੇ 42% ਤੱਕ ਤੇਲ ਨਿਕਲਦਾ, ਠੀਕ ਹੈ।
ਹਾਂਜੀ ਹਾਂਜੀ, ਕੋਈ ਝੂਠ ਨਹੀਂ ਗਾ,
ਹਾਂ ਹਾਂ, ਤੇ ਸਭ ਤੋਂ ਵੱਡੀ ਗੱਲ, ਵੱਢਣ ਵਿੱਚ ਝੜੀ ਕਿੰਨੀ ਕੁ ਸੀ?
ਜਮਾ ਹੀ ਨਹੀਂ ਝੜੀ। ਆਪਾਂ ਨੂੰ ਕੋਈ ਪ੍ਰੋਬਲਮ ਤਾਂ ਤੁਹਾਨੂੰ ਦੱਸੀ ਇੰਨੇ ਕੋਈ ਆਈ ਨਹੀਂ ਗੀ।
ਹਾਂ ਹਾਂ ਹਾਂ, ਝੜਦੀ ਇਹ ਨਹੀਂ। ਕੁੱਲ ਮਿਲਾ ਕੇ ਕਿਸਾਨ ਦੇ ਹੱਕ ਦੀ ਵੈਰਾਈਟੀ ਆ। ਖਰਚਾ ਬਹੁਤ ਘੱਟ ਆ, ਬਿਮਾਰੀਆਂ ਬਹੁਤ ਜ਼ਿਆਦਾ ਘੱਟ ਆਉਂਦੀਆਂ, ਤੇਲ ਦੀ ਮਾਤਰਾ ਬਹੁਤ ਆ, ਝਾੜ ਬਹੁਤ ਆ, ਫਟਾਰਾ ਬਹੁਤ ਆ। ਇੱਕ ਟਾਈਮ ਜੇ ਆਪਾਂ ਖੇਤ ਗੇੜਾ ਵੀ ਨਾ ਮਾਰ ਗਏ ਤਾਂ ਵੀ ਇਹ ਵਧੀਆ ਝਾੜ ਦੇ ਦੂਗੀ।
ਕੋਈ ਅਸੀਂ ਆ ਕੇ ਨਹੀਂ ਖੜੇ ਖੇਤ, ਕੋਈ ਸਾਨੂੰ ਕੋਈ ਖੇਚਲ ਨਹੀਂ ਕਰਨੀ ਪਈ ਇਹ ਤੇ, ਬਹੁਤ ਵਧੀਆ ਹੋਈ ਹੈ।
ਅੱਛਾ,
ਕਣਕ ਨਾਲ ਤਾਂ ਸਾਨੂੰ ਇਸ ਵਾਹਨ ਥੋੜਾ ਮਾੜਾ ਸੀਗਾ ਨਾ, ਬਟ ਰਜਾ ਦੇ ਸਰੋਂ ਨੇ ਤਾਂ।
ਹੂੰ। ਇੱਕ ਵਿਸ਼ੇਸ਼ਤਾ ਹੋਰ ਦੱਸਾਂ, ਤੈਨੂੰ ਵੀ ਨਹੀਂ ਪਤਾ।
ਹਾਂਜੀ।
ਕਿ ਇਹ ਪਾਲੇ ਦੇ ਮਾਰ ਨੂੰ ਵੀ ਥੋੜਾ ਬਹੁਤਾ ਝੱਲਦੀ ਹੈ। ਨਹੀਂ ਤਾਂ ਆਪਾਂ ਦੇਖਿਆ ਨਾ, ਕੋਹਰਾ ਪੈਣ ਲੱਗ ਜੇ ਤਾਂ ਸਰੋਂ ਜਮਾ ਬਚ ਗਈ।
ਹੂੰ। ਹਾਂ ਹਾਂ ਹਾਂ, ਬੇਕਾਰ ਹੋ ਜਾਂਦੀ ਹੈ।
ਇਹ ਠੰਡ ਦੀ ਮਾਰ ਨੂੰ ਵੀ ਥੋੜਾ ਬਹੁਤਾ ਝੱਲਦੀ ਹੈ।
ਹਾਂਜੀ ਹਾਂਜੀ। ਇੱਕ ਵਿਸ਼ੇਸ਼ਤਾ ਮੈਂ ਤੈਨੂੰ ਹੋਰ ਦੱਸਾਂ, ਇਹ ਰੇਤਲਾ ਵਾਹਣ ਹੈਗਾ।
ਕਿਹੜੀ? ਠੀਕ ਹੈ।
ਇਹ ਰੇਤਲੇ ਵਾਹਣ ਚ ਆਪਣੇ ਬਹੁਤ ਵਧੀਆ ਹੋਈ ਹੈ ਸਰੋਂ, ਰਜਾ ਦੇ ਸਰੋਂ ਨੇ ਆਪਾਂ ਨੂੰ।
ਅੱਛਾ ਅੱਛਾ, ਤੇਰੇ ਕਹਿਣ ਦਾ ਮਤਲਬ ਜਿੱਥੇ ਆਪਣੇ ਮਾੜੇ ਵਾਹਣ ਆ, ਮਾੜੇ ਖੇਤ ਆ, ਉੱਥੇ ਵੀ ਇਹ ਸਰੋਂ Star 10-15 ਫੁੱਲ ਝਾੜ ਦਿੰਦੀ ਹੈ।
ਹੂੰ ਹੂੰ। ਹਾਂ, ਮਾੜਾ ਹੀ ਪਾਣੀ ਹੈ ਥੋੜਾ ਜਿਹਾ ਇੱਥੇ ਆ ਗਿਆ ਮਾੜੇ ਪਾਣੀ।
ਮਾੜੀਆਂ ਜ਼ਮੀਨਾਂ, ਮਾੜੇ ਪਾਣੀ, ਜਿੱਥੇ ਆਪਣੇ ਕਣਕ ਨਹੀਂ ਹੁੰਦੀ।
ਮਾੜੀ ਪਾਣੀ ਤੇ ਇੱਕ ਅੱਧਾ ਪਾਣੀ ਲੈਂਦੀ ਹੈਗੀ ਇਹ ਸਰੋਂ, ਤੇ ਮਾੜੇ ਪਾਣੀ ਤੇ ਬਹੁਤ ਵਧੀਆ ਹੁੰਦੀ ਹੈ।
ਹਾਂ ਹਾਂ
ਇੱਕ ਅੱਧੇ ਪਾਣੀ ਲੈਣਾ ਇਹਨੇ ਤਾਂ, ਜੇ ਉਹ ਵੀ ਮੀਂਹ ਮੂੰਹ ਪੈ ਗਏ ਤਾਂ ਪਾਣੀ ਦੀ ਵੀ ਕੋਈ ਲੋੜ ਨਹੀਂ ਏਡੀ।
ਹਾਂ, ਉਹ ਤਾਂ ਪਤਾ ਹੀ ਹੈ। ਬਸ ਠੀਕ ਹੈ, ਬਣ ਕੇ ਪਕਾਈ ਬਹੁਤ ਜ਼ਿਆਦਾ ਘੱਟ ਆ।
ਹਾਂ, ਭਕਾਈ ਤਾਂ ਬਹੁਤ ਜ਼ਿਆਦਾ ਘੱਟ ਆ, ਮੈਂ ਤੁਹਾਨੂੰ ਦੱਸੀ ਜਾਂਦਾ ਗਾ ਵੀ ਜਿੰਨੀ ਇਹਦੀ ਸਿਫਤ ਕਰ ਦਈਏ ਉਨੀ ਸਰੋਂ ਦੀ ਥੋੜੀ ਹੈਗੀ।
ਹਾਂ ਹਾਂ ਹਾਂ, ਉਹ ਨਹੀਂ ਥੋੜੀ ਹੈ। ਠੀਕ ਹੈ, ਚੱਲ ਜਿਹੜੀ ਇਹ ਸਰੋਂ ਸੀ, ਇਹ ਸਟਾਰ ਐਗਰੀ ਸੀਡ ਵਾਲਿਆਂ ਦੀ Star 10-15 ਗਈ,
ਹਾਂ ਹਾਂਜੀ, ਇਹ Star 10-15 ਸੀਗਾ ਜੀ।
ਤੇ ਆਪਣੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿਸਾਨ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਬੀਜੋ ਸਰੋਂ ਇਹ। ਆਪਾਂ ਨੂੰ ਤਾਂ ਕੁਆਲਿਟੀ ਆਪਾਂ ਤਾਂ ਵੇਖ ਲਿਆ, ਰਿਜ਼ਲਟ ਬਹੁਤ ਵਧੀਆ ਕੁਆਲਿਟੀ ਹੈ ਸਰੋਂ ਦੀ। ਹਾਂਜੀ ਹਾਂਜੀ, ਇਹ ਮਾੜੇ ਵਾਹਨ ਚ ਵੀ ਰਜਾ ਆਉਂਦੀ ਆ ਬੰਦੇ ਨੂੰ, ਘਾਟਾ ਨਹੀਂ ਦਿਖਾਉਂਦੀ ਜੀ ਜਮਾਂ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਚੱਲ ਠੀਕ ਹੈ ਫਿਰ ਪਰਮਵੀਰ, ਕਰ ਬਿਜਾਈ ਸਰੋਂ ਦੀ ਫਿਰ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਠੀਕ, ਚੱਲ।